ਲੇਵਾ ਜਰਸੀ ਦਾ ਲੇਵਾ ਚੈੱਕ ਕਰ ਲਓ, ਐਨ ਪੰਡ ਲੇਵੇ ਦੀ ਆ ਗਈ ਮਿੱਤਰੋ। ਇਹਦਾ ਰੇਟ ਜਿਹੜਾ ਹੈਗਾ ਨਾ, ਰੇਟ ਸਤਾਹਠ ਹਜ਼ਾਰ।
ਇਹਦਾ ਵੀਰੇ ਲੈਣ ਦੇਣ ਸਤਵੰਜਾ ਹਜ਼ਾਰ।
ਸਤਵੰਜਾ।
ਹਾਂ, ਫਾਈਨਲ ਰੇਟ, ਮੁੱਲ ਨਹੀਂ ਕਰਨੇ ਬਾਈ ਅੱਜ।
ਆਏ ਹਾਏ ਹਾਏ।
ਹਾਂ।
ਆ ਗਈ ਨਾ, ਇਹ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਹੀ ਦੇਣੀ ਆ।
ਸਿੰਘ ਕੋਈ ਭਰਾ ਬਾਈ ਐਵੇਂ ਵੀ ਨਾ ਫੋਨ ਲਾਵੇ ਵੀ ਉਣੱਤਰ ਹਜ਼ਾਰ ਲੈ ਲਾਂਗੇ, ਨਹੀਂ ਲੈਂਦੇ।
ਅੱਛਾ।
ਸੱਤਰ ਹੀ ਲਾਂਗੇ ਵੀਰੇ ਇਹਦਾ।
ਲੈ, ਅੱਛਾ ਕਿ ਪਰਸੋਂ ਦੀ ਸੂਈ ਆ ਗਈ।
ਪਰਸੋਂ ਦੀ ਸੂਈ ਹੈ। ਹਾਂ, ਪੰਦਰਾਂ ਸੋਲਾਂ ਕਿਲੋ ਬੋਲੀ ਤਿਆਰ ਹੈ ਵੀਰੇ, ਰੂੰ ਵਰਗੀ ਹੈ,
ਪੰਦਰਾਂ। ਇਹ
ਸਮਰਸੀਬਲ ਵਾਲਾ ਬੋਰ ਹੀ ਆ।
ਅੱਛਾ, ਲੈ ਵੀ ਲੋਕ ਤਾਂ ਕਹਿੰਦੇ ਹੁੰਦੇ ਬੰਬਈ ਆ ਤੇ ਬਾਈ ਕਹਿੰਦਾ ਬੋਰ ਹੀ ਆ। ਹੈਂ,
ਰੇਟ ਬਿਲਕੁਲ ਆਪਣੇ ਜਾਨਵਰ ਆਣਗੇ, ਉਹ ਭਰਾ ਹੀ ਦੱਸਣਗੇ ਬਾਈ ਜੀ।
ਭਰਾ ਦੱਸ ਦੇਣਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਹਾਂ ਬਾਈ ਗੁਰਮੀਤ ਕੋਲੇ। ਬਾਈ ਗੁਰਮੀਤ ਕੋਲੇ ਨਾ ਅੱਜ ਬਹੁਤ ਸੋਹਣੀਆਂ ਸੁਨੱਖੀਆਂ ਗਾਵਾਂ ਆਈਆਂ ਨੇ ਤੇ ਕਿਹੜੇ ਪਿੰਡ ਪਹੁੰਚੇ ਆ ਸਾਰੀ ਗੱਲਬਾਤ ਕਰਵਾਵਾਂਗੇ। ਕੇਰਾ ਨਾ ਤੁਸੀਂ ਕੱਲੀ ਕੱਲੀ ਗਾਂ ਦੇ ਉੱਤੇ ਇੱਕ ਵਾਰੀ ਨਿਗਾਹ ਮਾਰ ਲਓ, ਇਹੋ ਜਿਹੀਆਂ ਗਾਵਾਂ ਵੀਡੀਓ ਦੇ ਵਿੱਚ ਰਹਿਣਗੀਆਂ ਮਿੱਤਰੋ। ਜੇ ਗੱਲ ਕਰਕੇ ਵਿੱਚ ਸੂਈਆਂ ਸਵਾਈਆਂ ਵੀ ਹੈ, ਜਿਵੇਂ ਆਹ ਆ ਗਈ ਨਾ, ਮੈਂ ਕਹਿੰਦਾ ਬੜੇ ਵੱਡੇ ਕੱਦ ਕਾਠ ਵਾਲੀ ਬਹਿੜ ਹੈ। ਤੇ ਇੱਕ ਜਿਹੜਾ ਹੈਗਾ ਨਗੀਨਾ ਅੰਦਰ ਖੜਾ ਹੈਗਾ, ਤੇ ਇਹ ਮੈਨੂੰ ਐਂ ਲੱਗਦਾ ਕੋਈ ਦਸ ਵੀਹ ਮਿੰਟਾਂ ਦੇ ਵਿੱਚ ਇਹਨੇ ਸੂਈ ਪੈਣਾ। ਬਹੁਤ ਵੱਡੇ ਚੰਗੇ ਕੱਦ ਕਾਠਾਂ ਦੀ ਮਾਲਕਣ ਇਹ। ਆਜੋ ਆਪਾਂ ਬਾਈ ਗੁਰਮੀਤ ਨਾਲ ਗੱਲਬਾਤ ਕਰਵਾਈਏ, ਕੱਲੀ ਕੱਲੀ ਗਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ। ਜਿਹੜੇ ਬਾਈ ਰੇਟ ਕਰੂ ਉਹ ਜੇ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਗੁਰਮੀਤ?
ਬਹੁਤ ਵਧੀਆ ਬਾਈ ਜੀ।
ਅੱਛਾ ਬਾਈ ਗੁਰਮੀਤ, ਜੇ ਗੱਲ ਕਰ ਲਈਏ ਹਨਾ ਵੀ ਆਪਾਂ ਜਿਹੜੀ ਥਾਂ ਤੇ ਖੜੇ ਆ, ਪਹਿਲਾਂ ਦਰਸ਼ਕਾਂ ਨੂੰ ਆਪਾਂ ਸਾਰਾ ਐਡਰੈਸ ਦੱਸ ਦਈਏ।
ਆਪਣਾ ਵੀਰੇ ਜ਼ਿਲ੍ਹਾ ਹੈਗਾ ਸਰਸਾ, ਤਹਿਸੀਲ ਐਲਨਾਬਾਦ, ਤੇ ਜਿਹੜਾ ਆਪਣਾ ਡੈਰੀ ਹੈ ਸ਼ਹਿਰ ਦੇ ਵਿੱਚ ਐਲਨਾਬਾਦ ਹੀ ਹੈ ਬਾਈ ਜੀ।
ਠੀਕ ਹੈ, ਐਲਨਾਬਾਦ।
ਹਾਂਜੀ ਹਾਂਜੀ, ਹਰਿਆਣੇ ਦੇ ਵਿੱਚ।
ਅੱਛਾ, ਜੇ ਹੁਣ ਗੱਲ ਕਰ ਲਈਏ ਗੁਰਮੀਤ ਆਪਣੀ, ਘੱਟੋ ਘੱਟ ਮੈਨੂੰ ਐਂ ਲੱਗਦਾ ਤੀਜੀ ਵੀਡੀਓ ਆ ਗਈ ਤੇਰੇ ਫਾਰਮ ਤੋਂ ਹਨਾ।
ਹਾਂਜੀ, ਤੀਜੀ ਹੈ ਜੀ ਅੱਜ।
ਕਿੰਨੇ ਕੁ ਸਾਲ ਪੁਰਾਣਾ ਕੰਮ ਹੈ ਗੁਰਮੀਤ?
ਇਹ ਆਪਣਾ ਚੌਦਾਂ ਪੰਦਰਾਂ ਸਾਲਾਂ ਦਾ ਬਾਈ ਜੀ।
ਚੌਦਾਂ ਪੰਦਰਾਂ ਸਾਲਾਂ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਗੁਰਮੀਤ, ਜੇ ਗੱਲ ਕਰੀਏ ਫਾਰਮ ਦੇ ਉੱਤੇ ਗਾਵਾਂ ਦਾ ਕੰਮ ਹੀ ਹੈ ਇਕੱਲਾ?
ਨਹੀਂ ਵੀਰੇ, ਪਿੱਛੇ ਜਿਵੇਂ ਮੱਝਾਂ ਦਾ ਵੀ ਕੰਮ ਕਰਦੇ ਨੇ, ਹੁਣ ਥੋੜ੍ਹਾ ਮੱਝਾਂ ਦਾ ਮੰਦਾ ਕਰਕੇ ਆਪਾਂ ਥੋੜ੍ਹਾ ਮੱਝਾਂ ਘੱਟ ਲੈਂਦੇ, ਗਾਵਾਂ ਵੱਧ ਲੈਂਦੇ ਬਾਈ ਜੀ।
ਗਾਵਾਂ ਵੱਧ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਗੁਰਮੀਤ, ਜਿਵੇਂ ਮੰਨ ਕੇ ਚੱਲ ਕੇ ਤੁਹਾਡੇ ਇੱਥੇ ਰਾਜਸਥਾਨ ਵੀ ਨੇੜੇ ਆ ਗਿਆ।
ਆ ਬਿਲਕੁਲ ਦਸ ਕਿਲੋਮੀਟਰ ਤੇ ਹੀ ਬਾਈ ਜੀ।
ਠੀਕ ਹੈ, ਤੇ ਇੱਥੇ ਇੱਕ ਬੜੀ ਮਤਲਬ ਪੁਰਾਣੀ ਤੇ ਮਸ਼ਹੂਰ ਮੰਡੀ ਹੈਗੀ, ਉਹ ਕਿਹੜੀ ਮੰਡੀ ਹੈ?
ਹਾਂਜੀ ਹਾਂਜੀ। ਆ ਰਾਜਸਥਾਨ ਬੇਰ ਵਾਲਾ ਮੰਡੀ ਲੱਗਦੀ ਹੈ, ਆਪਣੇ ਤੋਂ ਅੱਠ ਕਿਲੋਮੀਟਰ ਦੂਰ ਤੇ ਹੀ ਬਾਈ ਜੀ।
ਬੇਰ ਵਾਲੀ ਮੰਡੀ ਲੱਗਦੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਗੁਰਮੀਤ, ਮੈਨੂੰ ਇੱਕ ਗੱਲ ਹੋਰ ਦੱਸ, ਜਿਹੜੀ ਅੱਜ ਆਪਾਂ ਗਾਵਾਂ ਦਿਖਾਉਣੀਆਂ ਅੱਠ ਹਨਾ, ਤੇ ਇਹਦੇ ਵਿੱਚ ਸੂਈਆਂ ਵੀ ਹੈ ਤੇ ਗੱਬਣਾ ਵੀ ਹੈ, ਤੇ ਇਹਦੇ ਚ ਅੱਜ ਜਿਹੜੀਆਂ ਮਤਲਬ ਦਰਸ਼ਕ ਦੇਖੀ ਨੇ, ਇਹਦੇ ਚ ਦੋ ਗਾਵਾਂ ਜਿਹੜੀਆਂ ਹੈਗੀਆਂ ਨਾ ਮਿੱਤਰੋ ਜਰਸੀ ਨਸਲ ਦੀਆਂ ਆ ਗਈਆਂ।
ਹਾਂਜੀ ਬਾਈ ਜੀ। ਹਾਂਜੀ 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 ਹਾਂਜੀ। ਦੋ ਗਾਵਾਂ ਸੂਈਆਂ ਬਾਈ ਇਹ 'ਚ।
ਤੇ ਗੁਰਮੀਤ ਉਹ ਫਿਰ ਮੈਨੂੰ ਐਂ ਦੱਸ, ਆਪਾਂ ਦਰਸ਼ਕ ਭਰਾ ਜਿਹੜੇ ਦੇਖੀ ਜਾਂਦੇ ਆ, ਕੀ ਕੀ ਸਹੂਲਤ ਦੇਣੀ ਹੈ ਜੇ ਕੋਈ ਤੇਥੋਂ ਗਾਂ ਖਰੀਦਦਾ?
ਹਾਂਜੀ ਹਾਂਜੀ ਬਾਈ ਜੀ। ਬਾਈ ਜੀ ਸਹੂਲਤਾਂ ਆਪਣੀਆਂ ਟਰਾਂਸਪੋਰਟ ਦੀਆਂ ਰਹਿਣਗੀਆਂ, ਸੌ ਕਿਲੋਮੀਟਰ ਤੱਕ ਫਰੀ ਰਹੂਗੀ ਟਰਾਂਸਪੋਰਟ ਵੀਰੇ।
ਅੱਛਾ,
ਹਾਂਜੀ ਹਾਂਜੀ ਹਾਂਜੀ। ਰੇਟ ਬਿਲਕੁਲ ਆਪਣੇ ਜਾਨਵਰ ਰਹਿਣਗੇ, ਉਹ ਭਰਾ ਹੀ ਦੱਸਣਗੇ ਬਾਈ ਜੀ।
ਭਰਾ ਦੱਸ ਦੇਣਗੇ।
ਹਾਂਜੀ ਹਾਂਜੀ ਹਾਂਜੀ।
ਅੱਛਾ
ਆਪਣੀ ਤੀਜੀ ਵੀਡੀਓ ਬਾਈ ਜੀ, ਤੇ ਤਿੰਨ ਵੀਡੀਓ ਆਪਾਂ ਲਾਈਆਂ, ਤਿੰਨਾਂ ਵੀਡੀਓ ਦੇ ਵਿੱਚ ਆਪਾਂ ਨੂੰ ਕਿਸੇ ਬਾਈ ਨੇ ਬੈਡ ਕਮੈਂਟ ਨਹੀਂ ਕੀਤਾ ਵੀ ਰੇਟ ਬਿਲਕੁਲ ਸਹੀ ਦੱਸਦੇ ਬਾਈ ਸਾਰੇ ਬੰਦੇ।
ਠੀਕ ਹੈ। ਅੱਛਾ ਫਿਰ ਮੈਂ ਕਹਿੰਦਾ ਮਿੱਤਰੋ, ਜੇ ਤੁਹਾਨੂੰ ਬਾਈ ਦੇ ਰੇਟ ਚੰਗੇ ਲੱਗੇ ਨਾ, ਆਪਾਂ ਬਾਹਲਾ ਟਾਈਮ ਨਹੀਂ ਲੈਂਦੇ ਤੇ ਕੱਲੀ ਕੱਲੀ ਗਾਂ ਦੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆਂਗੇ।
ਹਾਂਜੀ ਹਾਂਜੀ।
ਜਿਹੜੀਆਂ ਜਰਸੀ ਗਾਵਾਂ ਦਿਖਾਵਾਂਗੇ ਜਾਂ ਸੂਣ ਵਾਲੀ ਇੱਕ ਐਚ ਐਫ ਵੱਡੀ ਵੈੜ ਆ ਗਈ ਹਨਾ, ਉਹ ਦਿਖਾਵਾਂਗੇ। ਕਿਵੇਂ ਲੱਗਿਆ ਕੰਮ ਬਾਈ ਗੁਰਮੀਤ ਦਾ ਦੱਸਿਓ ਜਰੂਰ। ਪੰਜਾਬ ਵਾਲੇ ਭਰਾ ਸਪੋਰਟ ਜਰੂਰ ਕਰ ਲਿਓ ਬਾਈ ਦੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਆਓ ਫਿਰ ਆਪਾਂ ਬਾਈ ਗੁਰਮੀਤ, ਜਿਹੜੀ ਆਪਣੀ ਹੁਣ ਪਹਿਲੇ ਨੰਬਰ ਦੇ ਉੱਤੇ ਆਹ ਜਰਸੀ ਆ ਗਈ, ਇਸ ਜਰਸੀ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ, ਕਿੰਨੇ ਦਿਨ ਬਾਕੀ ਹੈ?
ਹਾਂਜੀ, ਸੂਆ ਦੂਜਾ ਬਾਈ ਜੀ ਇਹਦਾ, ਦਸ ਦਿਨ ਬਾਕੀ ਹੈ ਬਾਈ ਜੀ।
ਦਸ ਦਿਨ।
ਹਾਂਜੀ ਬਾਈ ਜੀ,
ਮੈਨੂੰ ਐਂ ਦੱਸ ਦੇ ਜਿੱਥੋਂ ਕਿਤੋਂ ਲੈਤੀ ਆ, ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਬਹੁਤ ਚੰਗਾ ਬਾਈ ਜੀ। ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਜੀ।
ਪਹਿਲਾਂ ਨੇ ਅਠਾਰਾਂ, ਤੇ ਹੁਣ ਆਪਾਂ ਕਿੰਨਾ ਕਹਿਣਾ?
ਹਾਂ ਹਾਂ ਵੀਰੇ, ਆਪਾਂ ਵੀਹ ਮਤਲਬ ਮੰਨ ਕੇ ਆਪਾਂ ਅਗਲਾ ਉੱਨੀ ਮੰਨ ਕੇ ਅਠਾਰਾਂ ਮੰਨ ਕੇ ਲੈ ਜਾ ਬਾਈ ਜੀ।
ਅਠਾਰਾਂ ਮੰਨ ਕੇ ਆ ਦਿਨ ਲੈ ਜੂਗੀ ਘੱਟੋ ਘੱਟ ਯਾਰ ਹੁਣੀ।
ਹਾਂਜੀ ਹਾਂਜੀ ਹਾਂਜੀ, ਦਸ ਤੋਂ ਬਾਰਾਂ ਦਿਨ ਲਊਗੀ ਵੀਰੇ। ਹਾਂ, ਵੇਖੋ ਤੁਸੀਂ ਕੁਆਲਿਟੀ, ਮਤਲਬ ਲੇਵਰੀ ਢਲ ਢੁੱਲ ਵੇਖ ਵੀਰੇ ਕਿੰਨੀ ਪਈ ਹੈ, ਸਪੇਸ ਵੇਖ ਕਿੰਨੀ ਹੈ।
ਦੇਖ ਲੈ, ਆ ਦੇਖਿਓ ਮਿੱਤਰੋ, ਆ ਹਾ ਹਾ ਸਹੀ ਗੱਲ ਆ।
ਹਜੇ ਤਾਂ ਬਹੁਤ ਭਰਨੀ ਹੈ ਵਿਚਾਰੀ ਕਰਮ ਵਾਲੀ। ਹਾਂ,
ਲੈ ਲੰਮੀ ਲੰਮੀ ਵੀ ਬਹੁਤ ਆ, ਖੋਲੀ ਕਰਾਂ। ਇਹ ਆ ਜਰਸੀ ਦਿਖਾਉਣ ਲੱਗਿਆ ਮਿੱਤਰੋ, ਜਿਹੜਾ ਇਹਦਾ ਰੇਟ ਰਹਿਣ ਵਾਲਾ ਨਾ, ਰੇਟ ਜਿਹੜਾ ਪਸੰਦ ਆਇਆ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ।
ਖੋਲ ਦੇ ਬਾਈ ਜੀ।
ਆਹ ਦੇਖੋ ਮੂੰਹ ਦੀ ਵੀ ਬੜੀ ਸੋਹਣੀ ਸੁਨੱਖੀ ਜਰਸੀ ਆ ਗਈ, ਲੰਮੀ ਵੀ ਬਹੁਤ ਆ, ਕੱਦ ਜਿੰਨਾ ਹੁੰਦਾ ਉਨਾ ਹੀ ਆ। ਹਜੇ ਘੱਟੋ ਘੱਟ ਦਸ ਦਿਨ ਬਾਕੀ ਪਏ ਆ। ਵੀਹ ਕਿਲੋ ਵਾਲੀ ਆਪਾਂ ਤੁਹਾਨੂੰ ਜਰਸੀ ਦਿਖਾਉਣ ਲੱਗਿਆ, ਉੱਨੀ ਕਿਲੋ ਤੁਸੀਂ ਮੰਨ ਕੇ ਲੈ ਜਾਓ। ਗੱਲ ਹੁਣ ਮੈਨੂੰ ਹੁਣ ਗੁਰਮੀਤ ਵੀ ਰੇਟ ਦੱਸ ਦੇ ਹੁਣ ਜਮਾ ਟਾਟਾ ਬਾਟਾ।
ਰੇਟ ਬਾਈ ਜੀ ਊਂ ਤਾਂ ਕਰਨ ਨੂੰ ਪਚੱਤਰ ਕਰ ਲਾ, ਅੱਸੀ ਕਰ ਲਾ, ਉਹਦਾ ਤਾਂ ਫਾਇਦਾ ਹੀ ਕੋਈ ਨਹੀਂਗਾ।
ਹਾਂ,
ਇਹਦਾ ਵੀਰੇ ਲੈਣ ਦੇਣਾ ਹੈ ਕੋਈ, ਮਤਲਬ ਵਿੱਚ ਮਤਲਬ ਬਾਅਦ 'ਚ ਕੋਈ ਡਿਸਕਾਊਂਟ ਨਹੀਂ ਹੈ, ਕੱਖ ਨਹੀਂ ਹੈ ਵੀਰੇ।
ਬਾਰਗੇਨਿੰਗ ਕੋਈ ਨਹੀਂ ਕਰਦਾ।
ਸਤਾਹਠ ਹਜ਼ਾਰ ਰੁਪਇਆ ਇਹ ਵੈਟ ਦਾ ਆਪਾਂ ਲੈਣਾ ਹੈ।
ਅੱਛਾ, ਤੇ ਫਿਰ ਸੌ ਕਿਲੋਮੀਟਰ ਲੈ ਚੱਲ ਕਰਾਂ।
ਹਾਂਜੀ ਬਾਈ ਜੀ, ਮੈਂ ਸੌ ਕਿਲੋਮੀਟਰ ਫਰੀ ਦੇ ਦਾਂਗੇ। ਹਾਂ ਵੀਰੇ,
ਲੈ ਵੀ ਹੁਣ ਨਾ ਜਿਹੜੀ ਆਹਾ ਵਹਿੜ ਆ ਗਈ ਮਿੱਤਰੋ, ਇਹਦਾ ਰੇਟ ਜਿਹੜਾ ਹੈਗਾ ਨਾ, ਰੇਟ ਸਤਾਹਠ ਹਜ਼ਾਰ ਰੁਪਏ, ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ ਗਈ। ਕੱਲਾ ਕੱਲਾ ਥਣ ਯਾਰ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਹਨਾ, ਆਹ ਦੇਖ ਲਓ ਹਜੇ ਬਹੁਤ ਸੋਹਣਾ।
ਤੁਹਾਨੂੰ ਪਤਾ ਬਾਈ ਇਹ ਠੰਡੀਆਂ ਬਹੁਤ ਹੁੰਦੀਆਂ ਕਰਮ ਵਾਲੀਆਂ।
ਹਾਂ, ਅੱਛਾ ਦੂਜੇ ਨੰਬਰ ਵਾਲੀ ਦੀ ਜੀ ਗੱਲ ਕਰ ਲਈਏ,
ਹਾਂਜੀ ਬਾਈ ਜੀ,
ਇਹਦਾ ਮੈਨੂੰ ਐਂ ਦੱਸ ਜਿਹੜੀ ਆਹ ਆ ਗਈ, ਇਹਦਾ ਸੂਆ ਦੂਜਾ ਸੂਆ, ਕਿੰਨੇ ਦਿਨ ਬਾਕੀ ਪਏ ਇਹਦੇ?
ਸੂਆ ਵੀਰੇ ਇਹਦਾ ਵੀ ਦੂਜਾ ਹੀ ਹੈ। ਹਾਂ ਵੀਰੇ, ਇਹਦੇ ਵੀ ਬਸ ਦੋ ਚਾਰ ਦਿਨ ਬਾਕੀ ਹੈ ਵੀਰੇ। ਆ ਠੰਡੀ ਠੰਡੀ ਬਹੁਤ ਹੈ ਵੀ ਕਰਮ ਵਾਲੀ ਆਵੇ।
ਕਿੰਨਾ ਇਹ ਦੁੱਧ ਵਾਲੀ ਆਪਾਂ ਮੰਨ ਸਕਦੇ?
ਦੁੱਧ ਸਤਾਰਾਂ ਸੋਲਾਂ ਸਤਾਰਾਂ ਕਿਲੋ ਕੱਢਿਆ ਵੀਰੇ ਪਹਿਲਾਂ ਨੇ।
ਪਹਿਲਣ ਨੇ।
ਹਾਂਜੀ,
ਠੀਕ ਆ, ਲਿਆ ਕਰਾਂ ਇੱਧਰਲੇ ਪਾਸੇ। ਆਹ ਦੇਖ ਲਓ ਮਿੱਤਰੋ, ਇਹਦੀ ਜਿਹੜੀ ਲੇਵੇ ਦੀ ਕੁਆਲਿਟੀ ਆ ਨਾ, ਉਹ ਤਾਂ ਤੁਸੀਂ ਆਹ ਦੇਖੋ, ਲੇਵਾ ਜਰਸੀ ਦਾ ਲੇਵਾ ਚੈੱਕ ਕਰ ਲਓ, ਐਨ ਪੰਡ ਲੇਵੇ ਦੀ ਤਿਆਰ ਕਰੂਗੀ ਜਦੋਂ ਹਜੇ ਦੋ ਤਿੰਨ ਦਿਨ ਹਜੇ ਹੋਰ ਲੈ ਜੂਗੀ।
ਥਣ ਥੁਣ ਵੀਰੇ ਵੇਖ ਕੇ ਰਮਣ ਕਿੰਨਾ ਚੰਗਾ ਵੀਰੇ।
ਯਾਰ ਮੈਂ ਕਹਿੰਦਾ ਫੁੱਟ ਫੁੱਟ ਦੀ ਗੈਪ ਤੇ ਥਣ ਲੱਗਿਆ ਹਨਾ। ਇੱਕ ਮਿੰਟ ਖੜਾ ਲਾ ਕਰਾਂ, ਮੈਨੂੰ ਥਣ ਦਿਖਾ ਦਿੰਨੇ।
ਹਾਂਜੀ ਹਾਂਜੀ ਬਾਈ ਜੀ,
ਇਹ ਆਹ ਦੇਖਿਓ ਤੁਸੀਂ, ਮੈਨੂੰ ਐਂ ਦੱਸ ਦੇ ਆਹ ਜਰਸੀ ਦਾ ਜਿਹੜਾ ਹੈਗਾ ਰੇਟ ਕੀ ਰਹੂਗਾ?
ਇਹਦਾ ਵੀਰੇ ਉਹ ਪੈਂਹਠ ਕਰ ਲਈਏ ਚੰਗੀ ਗੱਲ ਨਹੀਂ, ਬਾਹਠ ਕਰ ਲਈਏ ਤਾਂ ਵੀ ਚੰਗੀ ਗੱਲ ਨਹੀਂ, ਸੱਠ ਹਜ਼ਾਰ ਰੁਪਇਆ ਲਾਂਗੇ ਵੀਰੇ ਇਹਦਾ।
ਹਾਂ, ਆਏ ਹਾਏ, ਸੱਠ ਹਜ਼ਾਰ ਟਾੜਾ ਵੜਾ ਚੱਕ ਲੈ ਜਾ ਕਰਾ।
ਹਾਂਜੀ ਵੀਰੇ, ਫਾਈਨਲ ਰੇਟ, ਫਾਈਨਲ ਟਾਟਾ ਬਾਟਾ। ਹਾਂ ਵੀਰੇ,
ਲੈ ਵੀ ਮਿੱਤਰੋ, ਆਹ ਜਰਸੀ ਦਾ ਰੇਟ ਜਿਹੜਾ ਹੈਗਾ ਨਾ ਸੱਠ ਹਜ਼ਾਰ ਰੁਪਿਆ, ਤੇ ਹਰਿਆਣੇ ਦੇ ਵਿੱਚ ਪਹੁੰਚੇ ਹੋਏ ਐਡੀ ਦੂਰ ਆ ਕੇ ਨਾ, ਮਤਲਬ ਆਪਾਂ ਤੁਹਾਨੂੰ ਦਿਖਾਉਣ ਦੇ ਮਾਰੀ ਵੀ ਹਾਂ ਯਾਰ ਇਹੋ ਜਿਹੀਆਂ ਗਾਵਾਂ ਆਹ ਹਰਿਆਣੇ ਦੇ ਵਿੱਚੋਂ ਮਿਲਦੇ।
ਬਾਕੀ ਬਈ ਆਪਣਾ ਮਾਲ ਜਿੰਨਾ ਕਿ ਦੇਸੀ ਜੇ ਬੰਦਿਆਂ ਕੋਲ ਆਉਂਦਾ ਸਾਰਾ ਰਾਜਸਥਾਨ ਚੋਂ, ਬਾਗੜ ਦੇ ਵਿੱਚੋਂ ਲੈਂਦੇ ਆਪਾਂ।
ਅੱਛਾ, ਹਾਂ
ਜਿਵੇਂ ਆਪਣੇ ਪੰਜਾਬ ਦਾ ਬਾਹਲਾ ਸ਼ੌਂਕ ਸ਼ੌਂਕ ਜਿਹਾ ਕਰਦੇ, ਪੁੱਛਾਂ ਪਾਛਾਂ ਜਿਹਾ ਕੱਟ ਦਿੰਦੇ ਆ, ਇੱਧਰ ਨਹੀਂ ਇਹਨਾਂ ਨੂੰ ਕੋਈ ਐਡਾ ਚਾਅ ਆਉਂਦਾ।
ਹਾਂ
ਬਾਕੀ ਚੀਜ਼ਾਂ ਜੈਨੂਅਨ ਹੁੰਦੀਆਂ ਬਾਈ। ਹਾਂ, ਗਰਮੀ ਗੁਰਮੀ ਦੀ ਪਰਵਾਹ ਹੀ ਨਹੀਂ ਇਹਨਾਂ ਨੂੰ ਕਰਮ ਵਾਲਿਆਂ ਨੂੰ।
ਠੀਕ ਹੈ ਗੱਲ।
ਹਾਂ ਵੀਰੇ।
ਤੇ ਜਿਹੜੀ ਤੇਰੀ ਤੀਜੇ ਨੰਬਰ ਦੇ ਉੱਤੇ ਆ ਗਈ ਆਹ, ਇਹਦਾ ਖੋਲ ਕਰਾਂ, ਇਹਦਾ ਸੂਆ ਦੱਸ ਪਹਿਲਾਂ ਮੈਨੂੰ, ਕਿੰਨੇ ਦਿਨ ਬਾਕੀ ਪਏ ਆ, ਕਿੰਨਾ ਦੁੱਧ ਪਾ ਦੂਗੀ?
ਹਾਂਜੀ ਬਾਈ ਜੀ, ਇਹਦਾ ਵੀ ਦੂਜਾ ਸੂਆ ਵੀਰੇ, ਇਹਦੇ ਦਸ ਦਿਨ ਬਾਕੀ ਆ ਬਾਈ। ਪਹਿਲਾਂ ਵੀ ਚੌਦਾਂ ਪੰਦਰਾਂ ਕਿਲੋ ਪਾਇਆ ਬਾਈ ਇਸ ਬੈੜ ਨੇ।
ਅੱਛਾ, ਪਹਿਲਣ ਨੇ ਚੌਦਾਂ ਪੰਦਰਾਂ।
ਇਹ ਸਾਹੀਵਾਲ ਦੇ ਵਿੱਚ ਮਿਕਸ ਹੈ ਵੀਰੇ।
ਹਾਂ, ਸਾਹੀਵਾਲ ਚ ਮਿਕਸ ਹੈ ਵੀ, ਤੋਰ ਤੂਰ ਹੀ ਬੜੀ ਹੈ ਯਾਰ।
ਹਾਂਜੀ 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 ਥਾਂ ਇਹਦਾ ਵੀਰੇ ਲੈਣ ਦੇਣ ਸਤਵੰਜਾ ਹਜ਼ਾਰ।
ਇਹਦਾ ਰੇਟ ਕੀ ਰਹੂਗਾ ਫਿਰ? ਸਤਵੰਜਾ ਹਜ਼ਾਰ।
ਹਾਂ, ਫਾਈਨਲ ਰੇਟ।
ਮੁੱਲ ਨਹੀਂ ਕਰਨੇ ਬਾਈ ਅੱਜ।
ਆਏ ਹਾਏ ਹਾਏ, ਲੈ ਵੀ ਆ ਇਹਦਾ ਸਤਵੰਜਾ ਹਜ਼ਾਰ ਰੁਪਿਆ।
ਹਾਂ,
ਹੁਣ ਦੁੱਧ ਮਤਲਬ ਇਹ ਆਈ ਮੰਨ ਲੈਣ ਵੀ ਘੱਟੋ ਘੱਟ ਚੌਦਾਂ ਪੰਦਰਾਂ ਕਿਲੋ ਵਾਲੀ।
ਲੈਣਾ ਹੀ ਆ ਬਾਈ ਆਪਾਂ ਸਤਵੰਜਾ ਦਾ। ਬਾਈ ਆਪਾਂ ਕਹਿੰਦੇ ਤੇਰਾਂ ਹੀ ਮੰਨ ਕੇ ਜਾਣ, ਬਾਕੀ ਕੱਢਿਆ ਚੌਦਾਂ ਪੰਦਰਾਂ ਕਿਲੋ ਕਰਮ ਵਾਲੀ ਨੇ ਕੱਢ ਦੇਣਾ ਇਹਨੇ।
ਅੱਛਾ, Very good. ਆ ਕਰਾਂ ਆ ਕਾਲੀ ਸ਼ਾਹ ਕਾਲੀ ਆ ਗਈ ਜਿਹੜੀ ਤੇਰੀ।
ਹਾਂ, ਕੱਢਣਾ। ਹਾਂ ਬਾਈ।
ਯਾਰ ਗੱਲ ਪੱਕੀ ਹੈ ਗੁਰਮੀਤ ਹੋਏ ਤੇਰੀ, ਮੈਨੂੰ ਇੱਕ ਗੱਲ ਤੇਰੀ ਬੜੀ ਜਚੀ ਆ ਪੂਛਾਂ ਵਾਲੀ ਹੈ।
ਬਾਈ ਨਹੀਂ, ਸਾਡੇ ਜ਼ਿਆਦਾ ਨਹੀਂ ਉਹ ਕਰਦੇ, ਟਾਰਚ ਕਿੰਨੀ ਨਹੀਂ ਲਾਉਂਦੇ, ਜੇ ਇਹਦਾ ਹੁੰਦਾ ਬੰਦਾ ਸਾਦੇ ਜਿਹਾ ਕੰਮ ਹੀ ਆਪਣਾ ਦਾ।
ਹਾਂ, ਆਏ ਹਾਏ। ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ?
ਹਾਂ ਬਾਈ। ਹਾਂਜੀ, ਸੂਆ ਦੂਜਾ ਜੈਨੂਅਨ
ਦੂਜਾ ਸੂਆ, ਕਿੰਨੇ ਦਿਨ ਬਾਕੀ ਪਏ?
ਦੇਣੇ ਤੇ ਪੰਦਰਾਂ ਬਾਕੀ ਰਹਿਣ ਵੀਰੇ।
ਪੰਦਰਾਂ ਦਿਨ ਬਾਕੀ ਆ। ਲੈ ਮਿੱਤਰੋ, ਮੈਂ ਇੱਕ ਗੱਲ ਦੱਸਣਾ, ਕੱਦ ਛੋਟਾ ਨਾ ਮੰਨਿਓ ਇਸ ਬਹਿੜ ਦਾ, ਕਿਤੇ ਵਹਿਮਾਂ ਦੇ ਵਿੱਚ ਪਏ ਰਹੋ ਵੀ ਛੋਟੇ ਕੱਦ ਕਾਠ ਦੀ ਹੋਊਗੀ।
ਹਾਂ ਵੀਰੇ, ਫੁੱਲ ਵਜਨ ਸਾਈਜ਼ ਹੈ ਵੀਰੇ।
ਥਣਾ ਥੁਣਾ ਦਾ ਸਾਈਜ਼ ਵੀ ਓਕੇ ਆ। ਇਹਦਾ ਰੇਟ ਦੱਸ ਦੇ, ਖੜਾ ਲਾ ਕੇ ਨਾ।
ਰੇਟ ਰਮਣ ਵੀਰੇ ਇਹਦਾ ਆਪਾਂ ਲੈਣ ਦੇਣੀ ਬਹੱਤਰ ਹਜ਼ਾਰ ਹੈ,
ਅੱਛਾ, ਬਹੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਕੋਈ?
ਦੋ ਹਜ਼ਾਰ ਛੋੜ ਕਰਾਂਗੇ ਬਾਈ ਰਮਣ, ਸੱਤਰ ਹਜ਼ਾਰ ਫਾਈਨਲ ਰੇਟ ਹੈ ਵੀਰੇ।
ਸੱਤਰ ਹਜ਼ਾਰ, ਠੀਕ ਹੈ।
ਕੋਈ ਭਰਾ ਬਾਈ ਆਏ ਵੀ ਨਾ ਫੋਨ ਲਾਵੇ ਵੀ ਉਣੱਤਰ ਹਜ਼ਾਰ ਲੈ ਲਾਂਗੇ, ਨਹੀਂ ਲੈਂਦੇ, ਸੱਤਰ ਹੀ ਲਾਂਗੇ ਵੀਰੇ ਇਹਦਾ।
ਅੱਛਾ, ਲੈ ਹਜੇ ਦਿਨ ਕਿੰਨੇ ਲੈ ਜੂ ਇਹ, ਤੇ ਕਿੰਨਾ ਦੁੱਧ ਪਾਊਗੀ ਇਹ?
ਦਿਨ ਪੰਦਰਾਂ ਲਊ ਰਮਣ। ਦੁੱਧ ਪਹਿਲਾਂ ਨੇ ਸਤਾਰਾਂ ਅਠਾਰਾਂ ਪਾਇਆ ਵੀਰੇ।
ਹਾਂ,
ਠੰਡੀ ਠੁੰਡੀ ਕਰਮ ਵਾਲੀ ਬਹੁਤ ਹੈ, ਆਏ ਨਹੀਂ ਮਾਰਨ ਮੂਰਨ ਵਾਲਾ ਕੰਮ ਤਾਂ ਹੈ ਨਹੀਂ।
ਅੱਛਾ, ਜਿਹੜੀ ਤੇਰੀ ਆਹ ਚਿਤਲੀ, ਕੀ ਕੀ ਦਿਖਾਏਗਾ?
ਆ ਵੇਖ ਤੂੰ, ਆਏ ਤਾਂ ਉਰੇ ਰਾਤ ਨੂੰ ਮੈਂ ਵਿਖਾਵਾਂ, ਨੇੜੇ ਆ ਜਾ।
ਬੱਲੇ
ਚੀਪਾ ਪੱਟ ਪੱਟ ਆਉਂਦਾ ਵੀਰੇ ਇਹ ਤਾਂ ਕਰਮ ਵਾਲੀ ਦਾ,
ਯਾਰ, ਇਹ ਤਾਂ ਫਿਰ ਬਹੁਤ ਸੋਹਣੀ ਬਣੂਗੀ।
ਬਹੁਤ ਚੰਗੀ ਭਰਨੀ ਵੀਰੇ ਇਹ ਤਾਂ।
ਮੈਨੂੰ ਐਂ ਦੱਸ, ਜਿਹੜੀ ਤੇਰੀ ਕੋਲੇ ਹੁਣ ਆਹ ਚਿਤਲੀ ਵਹਿੜ ਆ ਗਈ, ਇਹਦਾ ਸੂਆ ਤੀ ਕੇ
ਹਾਂ ਬਾਈ, ਇਹਦਾ ਤੀਜਾ ਤੀਜਾ ਸੂਆ,
ਕਿੰਨਵਾਂ ਸੂਆ?
ਤੀਜਾ ਤੀਜਾ ਬਾਈ, ਜੈਨੋ ਤੀਜਾ।
ਲੈ ਕਮਾਲ ਦੀ ਹੋ ਗਈ, ਇਹਦਾ ਦੂਜੇ 'ਚ ਵੀ ਚੱਲਦੇ।
ਐਵੇਂ ਦੂਜਾ ਕਹਿ ਦਈਏ ਫਾਇਦਾ ਕੀ ਹੈ? ਮਾਲਕਾਂ ਨੇ ਤੀਜਾ ਦੱਸਿਆ, ਚੱਲੂ ਤਾਂ ਦੂਜੇ ਪਰ ਤੀਜਾ ਦੱਸਿਆ।
ਓਏ ਜੇ ਸਿੰਗ ਜੇ ਨਾ ਹੁੰਦੇ
ਸੰਗ ਸੁੰਗ ਵੀ ਨਹੀਂ ਛੋਟੇ ਕਰਾਏ, ਨਹੀਂ ਰੇਟ ਜਿਹੜੇ ਰਹੇ ਨੇ ਸੀ ਬਾਈ।
ਤੇ ਫਿਰ ਮੈਨੂੰ ਐ ਦੱਸ, ਖੜ ਤਾਂ ਜਾ ਇੱਕ ਮਿੰਟ, ਤੂੰ ਤਾਂ ਕਾਲਾ ਵਾਲਾ ਹੋਇਆ ਖੜਾ ਅੱਜ ਗਰਮੀ ਤੇ। ਮੈਨੂੰ ਐ ਦੱਸ ਦੇ, ਨਸ਼ਾ ਤੈਨੂੰ ਕਾਹਦਾ ਹੋਇਆ ਪਿਆ ਵੀ ਅੱਜ ਰੇਟ ਹੀ ਆਪਾਂ ਇੰਨੇ ਕਰਨੇ?
ਬਾ ਰੇਟ ਭਰਾਵਾਂ ਵਾਲੇ ਕਰਨੇ ਬਾਈ ਯਾਰ।
ਕਿੰਨਾ ਰੇਟ ਇਹਦਾ
ਇਹ ਪੈਂਤੀ ਹਜ਼ਾਰ ਦੀ ਦੇਣੀ ਹੈ, ਪੈਂਤੀ ਹਜ਼ਾਰ ਹੀ ਲੈਣਾ ਵੀਰੇ ਇਹਦਾ।
ਹੈ? ਦੁੱਧ ਕਿੰਨਾ ਪਾਊ?
ਦੁੱਧ ਪਾਜੂ ਬਾਰਾਂ ਚੌਦਾਂ ਕਿਲੋ, ਬਾਰਾਂ ਤੇਰਾਂ ਕਿਲੋ ਪਾਇਆ ਪਹਿਲਾਂ।
ਠੀਕ ਹੈ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਜਿਹੜੀ ਆਹ ਵਹਿੜ ਆ ਗਈ ਨਾ, ਇਹ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਹੀ ਦੇਣੀ ਆ।
ਸਿੰਘ ਤਾਂ ਬਾਈ ਜੇ ਬਣਾਉਂਦੇ ਨਾ ਇੱਕ ਇੱਕ ਇੰਚ ਹੀ ਰਹਿ ਜਾਣਾ ਸੀ ਕਰਮ ਵਾਲੀ ਦੇ।
ਹਾਂ, ਤੇ ਦਿਨ ਕਿੰਨੇ ਲੈ ਜੂ ਇਹ?
ਦਿਨ ਦਸ ਪਏ ਵੀਰੇ।
ਦਸ ਦਿਨ, ਠੀਕ ਹੈ।
ਹਾਂ
ਬਸ ਦਸ ਦਿਨ ਪਏ ਆ ਤੇ ਮੈਂ ਕਹਿੰਦਾ ਵੀ ਦੁੱਧ ਬਾਰਾਂ ਕਿਲੋ ਮੰਨ ਕੇ ਲੈ ਲੈ ਕੋਈ, ਹਨਾ ਇਹ?
ਹਾਂ, ਬਾਰਾਂ ਮੰਨ ਕੇ ਲੈ ਲਓ ਬਾਈ ਯਾਰ, ਅੱਗੇ ਤਾਂ ਆਪਦੀ ਕੇਅਰ ਦਾ, ਬਾਕੀ ਤੇਰਾਂ ਚੌਦਾਂ ਕੱਢ ਹੀ ਜਾਊ ਕਰਮ ਵਾਲੀ।
ਠੀਕ ਆ, ਆ ਜਾ ਕਰਾਂ। ਹੁਣ ਇੱਧਰਲੇ ਪਾਸੇ ਇੱਕ ਹੋਰ ਖੜੀ ਹੈ, ਮੈਨੂੰ ਐਂ ਦੱਸ ਦੇ ਜਿਹੜੀ ਤੇਰੀ ਆਹ ਗਾਂ ਦਾ ਸੂਆ ਦੱਸ ਮੈਨੂੰ।
ਇਹਦਾ ਵੀਰੇ ਦੂਜਾ ਸੂਆ,
ਦੂਜਾ ਸੂਆ, ਕਿੱਦੇ ਸੂਈ ਇਹ?
ਸੂਈ ਨੂੰ ਅੱਜ ਹੋ ਗਿਆ ਚੌਥਾ ਦਿਨ।
ਚੌਥਾ ਦਿਨ ਸੂਈ ਨੂੰ ਆ। ਲੰਮੀ ਬਹੁਤ ਆ ਯਾਰ। ਹੈ,
ਕੋਈ ਬਾਈ ਆਪਾਂ ਨੂੰ ਭਾਵੇਂ ਸੌ ਦਾ ਨੋਟ ਸਾਈ ਵੀ ਨਾ ਪਾਵੇ, ਫੋਨ ਤੇ ਗੱਲ ਕਰ ਲੈ ਵੀ ਮੈਂ ਆਉਣਾ ਚੋਣ, ਤੇ ਇਸ ਟਾਈਮ ਮੌਕੇ ਦਾ ਪੰਦਰਾਂ ਸੋਲਾਂ ਲੀਟਰ ਬੋਲਾ ਹੀ ਤਿਆਰ ਹੈ ਵੀਰੇ ਥੱਲੇ ਪੱਕਾ।
ਹਾਂ ਹਾਂ, ਪੰਦਰਾਂ ਸੋਲਾਂ। ਕਿੰਨਾ ਪਾ ਦੂ ਫਿਰ?
ਦੁੱਧ ਅਠਾਰਾਂ ਉੱਨੀ ਕਿਲੋ ਪਾਊ ਵੀਰੇ।
ਅੱਛਾ,
ਥੋੜੀ ਤਾਂ ਗਰੀਬ ਘਰੋਂ ਆਈ, ਸਮਝ ਨਹੀਂ ਥੋੜੀ ਜਿਹੀ ਵੈੜ ਕਰਮ ਵਾਲੀ, ਬਰੀਡ ਬਹੁਤ ਹੈ।
ਕਿੰਨੇ ਰੁਪਈਏ ਚ ਦੇਣੀ ਇਹ?
ਇਹ ਫਿਰ ਲੈਣ ਦੇਣ ਪੈਂਹਠ ਹਜ਼ਾਰ ਰੁਪਇਆ ਬਿਲਕੁਲ।
ਪੈਂਹਠ ਹਜ਼ਾਰ, ਠੀਕ ਆ। ਇਧਰ ਲੰਮੀ ਲੈ ਕੇ ਜਾਈ। ਲੈ ਵੀ ਹੁਣ ਤੁਸੀਂ ਆਹ ਦੇਖ ਲਓ, ਆਹ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਗਾਂ ਮਿਲੂਗੀ ਤੁਹਾਨੂੰ ਪੈਂਹਠ ਹਜ਼ਾਰ ਚ ਪੰਦਰਾਂ ਕਿਲੋ।
ਨਾਲੇ ਸਵੇਰ ਦੀ ਖਾਲੀ ਕੀਤੀ, ਦੁੱਧ ਨਹੀਂ ਰੋਕਿਆ ਰਮਣ ਵੀਰੇ, ਬਿਲਕੁਲ ਖਾਲੀ ਹੈ ਵੀਰੇ।
ਪੱਕੀ ਗੱਲ? ਅੱਛਾ,
ਮੈਂ ਨਾ ਕੋਈ ਬੰਦਾ ਆਪਣੇ ਤਿੰਨ ਟਾਈਮ ਚੋ ਕੇ ਲੈ ਜੇ, ਹੋਰ ਦੱਸ।
ਠੀਕ ਆ।
ਜੇ ਸੋਲਾਂ ਕਿਲੋ ਬੋਲੀ ਹੁਣ ਤਿਆਰ ਨਾ ਹੋਵੇ, ਗਾਂ ਫਰੀ ਦੇਊਂਗਾ ਵੀਰੇ।
ਹਾਂ, ਅੱਛਾ, ਫਿਰ ਮੈਨੂੰ ਐ ਦੱਸ ਮਗਰ ਕੀ ਇਹਦੇ?
ਹਾਂ, ਅੱਛਾ ਹੈ ਵੀਰੇ।
ਠੀਕ ਆ। ਲੈ ਵੀ ਆਹ ਦੇਖ ਲਓ, ਕੱਲਾ ਕੱਲਾ ਥਣ ਲੱਗਿਆ ਜਿਹੜਾ ਲੇਵੇ ਨੂੰ, ਉਹ ਤੁਹਾਡੇ ਸਾਹਮਣੇ ਹੈਗਾ। ਤੇ ਆਹਾ ਓਏ ਆਹ ਬਲਡੋਜ਼ਰ
ਇਹ ਵੀ ਅੱਜ ਲਿਆਂਦਾ, ਮੈਂ ਕਿਹਾ ਬਾਈ ਨੂੰ ਵੱਡੀ ਗਾਂ ਲਿਆ ਕੇ ਦਈਏ।
ਯਾਰ ਮੈਨੂੰ ਐਂ ਦੱਸ ਯਾਰ, ਇਹ ਕਿਹੜਾ ਕੀ ਹਿਸਾਬ ਕਿਤਾਬ ਹੈ ਇਹ ਕ੍ਰਾਸ ਦਾ?
ਇਹ ਕ੍ਰੋਸ ਹੀ ਹੈ ਵੀਰੇ,
ਯਾਰ ਨਹੀਂ ਯਾਰ, ਤੂੰ ਐਂ ਦੇਖੀ ਗਰਲੈਂਡੋ ਵਾਲਾ ਲੇਵਾ ਲੱਗਿਆ ਉਹ ਐਡਾ, ਮੈਂ ਕਹਿੰਦਾ ਫਿੱਟ ਲੇਵਾ ਬਹੁਤ।
ਗਰਲੈਂਡੋ ਚ ਕ੍ਰੋਸ ਹੀ ਪੈਂਦਾ ਵੀਰੇ। ਆਏ ਤੂੰ ਤੁਰਦੀ ਤਰਦੀ ਵੇਖੀ, ਇਹਦੀ ਖਾਲੀ ਹੈ ਵੀਰੇ ਸਵੇਰੇ ਜਮਾ, ਪਰਸੋਂ ਦੀ ਸੂਈ ਹੈ।
ਹਾਂ, ਅੱਛਾ, ਕਿ ਪਰਸੋਂ ਦੀ ਸੂਈ ਆ ਗਈ।
ਹਾਂ, ਪੰਦਰਾਂ ਸੋਲਾਂ ਕਿਲੋ ਬੋਲੀ ਤਿਆਰ ਹੈ ਵੀਰੇ।
ਪੰਦਰਾਂ।
ਹਾਂ,
ਯਾਰ ਗੱਲ ਪੱਕੀ ਤੇਰੀ, ਇਹਦੀ ਤੋਰ ਤੂਰ ਹੀ ਬੜਾ ਦੇਖੀ, ਖੜਨ ਦਾ ਸਟਾਈਲ ਸਟੂਲ ਦੇਖ ਲਓ ਤੁਸੀਂ ਇਹਦਾ ਹੈ।
ਕੱਦ ਤਾਂ ਬਾਈ ਤੂੰ ਹੁਣ ਆਪ ਹੀ ਵੇਖ ਲਾ, ਕਰਮ ਵਾਲੀ ਦਾ ਕੱਦ ਤਾਂ ਤੂੰ ਆਪ ਹੀ ਵੇਖ ਲਾ।
ਅੱਛਾ, ਇਹ ਲੈ ਕੇ ਚੱਲ ਕੇ ਇਧਰਲੇ ਪਾਸੇ। ਇਹਦਾ ਸੂਆ ਕਿੰਨਾ?
ਸੂਆ ਤੀਜਾ ਬਾਈ ਇਹਦਾ, ਦੂਜਾ ਨਹੀਂਗਾ ਤੀਜਾ।
ਤੀਜਾ ਸੂਆ। ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ ਵੀਹ ਕਿਲੋ ਬਾਈ ਰਮਣ ਇਹ।
ਕੀ ਰੇਟ ਰਹੂ ਇਹਦਾ?
ਰੇਟ ਇਹਦਾ ਲੈਣ ਦਾ ਨਹੀਂ ਬਹੱਤਰ ਹਜ਼ਾਰ ਹੈ।
ਬਹੱਤਰ ਹਜ਼ਾਰ।
ਹਾਂ
ਠੀਕ ਆ, ਕੜੀ ਵਰਗਾ ਦੁੱਧ ਹੋਊ।
ਬਿਲਕੁਲ ਬਾਈ, ਥਣ ਥੁਣ ਵੇਖ ਕਿੱਡਾ ਚੰਗਾ ਲੱਗਿਆ ਕਰਮ ਵਾਲੀ ਨੂੰ।
ਇੱਕ ਮਿੰਟ ਖੜ ਜਾ, ਮੈਨੂੰ ਕੋਲੇ ਆ ਜਾਂਦੇ, ਲੇਵਾ ਦਿਖਾ ਦੇਣ ਦੇ।
ਵਿਖਾ ਦੇ ਵੀਰੇ, ਹੱਥ ਫੇਰ ਦਿੰਨੇ। ਹੋਰ ਦੱਸ, ਖੜ ਪੁੱਤ ਉੱਥੇ ਗਾਂ ਬੱਚੇ ਤੇ ਜਾ।
ਇਹ ਇੱਕ ਮਿੰਟ ਖੜਾ ਦੇ, ਕੋਈ ਗੱਲ ਨਹੀਂ, ਖੜਾ ਲਾ, ਖੜਾ ਲਾ, ਲੈ ਚੱਲ, ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ।
ਆ ਜਾ,
ਮੈਨੂੰ ਐਂ ਦੱਸ, ਇਹੋ ਜਿਹੀ ਫਿਟਿੰਗ ਵਾਲਾ ਲੇਵਾ ਯਾਰ ਨਾ ਬਹੁਤ ਘੱਟ ਫਿਟਿੰਗ ਵਾਲੇ ਲੇਵੇ ਵਾਲੀਆਂ ਗਾਵਾਂ ਮਿਲਦੀਆਂ ਹੁੰਦੀਆਂ। ਤੇ ਕੱਦ ਕਾਠ ਵੀ ਚੈੱਕ ਕਰ ਲਓ। ਇਹਦੀਆਂ ਧਾਰਾਂ ਮਾਰ ਕੇ ਮਾੜ ਗਈਆਂ
ਮਾਰ ਲੈਨੇ ਬਾਈ। ਲੈ ਪੁੱਤ ਨਿਆਣਾ ਲੈ ਕੇ ਆ।
ਹੈ।
ਆ ਲੈ।
ਲਿਆ, ਮਗਰ ਬੱਚੀ ਹੈ।
ਹਾਂ ਵੀਰੇ, ਮੱਛੀ ਆ ਮਗਰ।
ਇਹ ਮੈਥੋਂ ਘਬਰਾਊਗੀ ਥੋੜਾ ਜਿਹਾ, ਕੋਈ ਨਹੀਂ, ਕੋਈ ਨਹੀਂ।
ਆ ਥੋੜਾ ਫੋਨ ਫਾਨ ਤੋਂ ਡਰ ਜਾਂਦਾ ਵੀਰੇ। ਪੁੱਤ ਨਿਆਣਾ ਲੈ ਕੇ ਆ, ਨਿਆਣਾ ਪਾ ਲਓ।
ਲਓ ਵੀ ਮਿੱਤਰੋ, ਹੁਣ ਨਿਆਣਾ ਜਿਹੜਾ ਹੈਗਾ ਗਾਂ ਦੇ ਪਾਤਾ। ਲੈ ਧਾਰਾਂ ਮਾਰਦੇ ਕਰਾਂ। ਇਹ ਲੈ ਐਂ ਬੈਠੀ ਚੱਲ,
ਲੈ ਬਾਈ,
ਲੈ ਦੋਨੇ ਹੱਥ ਨਾਲ ਮਾਰਦੇ। ਇਹ ਆਹ ਦੇਖ ਲਓ ਤੁਸੀਂ, ਆਹ ਬੁਲਡੋਜ਼ਰ ਜੀ ਗਾਂ ਦੀਆਂ ਨਾ, ਤੁਸੀਂ ਧਾਰਾਂ ਚੈੱਕ ਕਰ ਲਓ। ਇਹ ਇਹਦੇ ਮਗਰਲਿਆਂ ਚ ਵੀ ਮਾਰਦੇ
ਟੂਬਲ ਹੀ ਆ ਬਾਈ ਸਮਰਸੀਬਲ ਦਾ, ਸਮਰਸੀਬਲ ਵਾਲਾ ਬੋਰ ਹੀ ਆ।
ਕਿਵੇਂ? ਅੱਛਾ, ਲੈ ਵੀ ਲੋਕ ਤਾਂ ਕਹਿੰਦੇ ਹੁੰਦੇ ਬੰਬਈ ਆ ਤੇ ਬਾਈ ਕਹਿੰਦਾ ਬੋਰ ਹੀ ਆ। ਹੈਂ, ਠੀਕ ਆ। ਨਹੀਂ ਚਵਾਈ ਚ ਵੀ ਤਾਂ ਓਕੇ ਯਾਰ।
ਮੈਂ ਨਾ ਇੱਕ ਨੰਬਰ ਆ ਵੀਰੇ, ਫੁੱਲ ਗਰੰਟੀ ਆਪਣੀ।
ਅੱਛਾ, ਲੈ ਵੀ ਆਹ ਦੇਖ ਲਓ, ਹੁਣ ਤੁਸੀਂ ਇਹਦੀ ਚਵਾਈ ਚੈੱਕ ਕਰ ਲਓ। ਠੀਕ ਆ, ਆ ਜਾ ਗੁਰਮੀਤ, ਕੋਈ ਗੱਲ ਨਹੀਂ, ਖੋਲ ਦਿੰਦੇ ਆ ਨਾ।
ਇਹਦੀਆਂ ਹੋਰ ਮਾਰ ਦੇਣੇ ਬਾਈ ਜੀ ਚੋਣੀਆਂ ਤਾਂ ਇਹਦੀਆਂ ਮਾਰਾ ਦੇਣੇ ਧਾਰਾਂ।
ਹੈਂ, ਤੂੰ ਫਿਰ ਹੁਣ ਚੱਲ ਫਿਰ ਮਾਰ ਦੇ ਜੇ ਮਾਰਨੀਆਂ ਤਾਂ, ਕੋਈ ਗੱਲ ਨਹੀਂ।
ਲੈ
ਲਿਆ ਐਂ ਮਾਰ ਦੇ, ਕੁਛ ਨਹੀਂ ਹੁੰਦਾ।
ਹੋਰ
ਹੈਂ,
ਗੱਲ ਹੀ ਕੋਈ ਨਹੀਂ, ਬੱਚਾ ਛੱਡੋ ਨਾ ਛੱਡੋ ਕਰਮ ਵਾਲੀਆਂ ਨੂੰ।
ਐਂ ਚੱਕ ਦੇ, ਕੋਈ ਗੱਲ ਨਹੀਂ। ਹਜੇ ਤਾਂ ਐਂ ਤਾਂ ਪਸ਼ੂ ਉਤਰਿਆ ਵੀ ਨਹੀਂ ਹੁੰਦਾ।
ਨਾ ਨਾ ਬਾਈ, ਉਤਰੀ ਤਾਂ ਨਹੀਂ ਅਜੇ, ਧਾਰੇ ਮਾਰ ਕੇ ਵਿਖਾਈ ਜਾਂਦੇ ਆਪਾਂ ਕਰਮ ਵਾਲੀ, ਰੂੰ ਵਰਗੀ ਹੈ।
ਹਾਂ, ਠੀਕ ਆ ਗੱਲ। ਇਹ ਠੀਕ ਆ, ਆ ਜਾ। ਅੱਛਾ ਗੁਰਮੀਤ, ਅੰਦਰ ਚੱਲ ਫਿਰ।
ਆ ਜਾ ਬਾਈ।
ਗੁਰਮੀਤ, ਜਿਹੜੀ ਆਹ ਗਾਂ ਆ ਗਈ ਤੇਰੀ ਹਨਾ, ਇਹਦਾ ਮਤਲਬ ਸੂਣ ਦੇ ਨੇੜੇ ਆ ਗਈ।
ਹਾਂ ਬਾਈ ਜੀ, ਜਮਾਂ ਬਸ ਸੁਣਦੀ ਹੈ ਹੁਣ, ਤਿਆਰੀ ਹੈ।
ਹਾਂ, ਅੱਛਾ, ਇਹਦਾ ਸੂਆ ਕਿਹੜਾ?
ਸੂਆ ਦਾ ਤੀਜਾ ਬਾਈ।
ਤੀਜਾ ਸੂਆ। ਕਿੰਨੇ ਕੁ ਮਤਲਬ ਆਪਾਂ ਕਹਿ ਸਕਦੇ ਵੀ ਇੱਕ ਦੁੱਧ ਵਾਲੀ ਬਹਿੜ ਆ ਗਈ?
ਬਾਈ ਗੱਲ ਐਵੇਂ ਆ, ਝੂਠ ਵਾਲੀ ਗੱਲ ਨਹੀਂ, ਪੰਤਾਲੀ ਨਹੀਂ, ਪੰਜਾਹ ਨਹੀਂ, ਨਾ ਚਾਲੀ ਆ।
ਹਾਂ,
ਮਾਲਕਾਂ ਤੋਂ ਲਈ ਆ, ਉਹਨਾਂ ਨੇ ਕਿਹਾ ਪੈਂਤੀ ਛੱਤੀ ਲੀਟਰ ਚੋਇਆ, ਪਰ ਆਪਾਂ ਪੱਚੀ ਕਹਿ ਕੇ ਦੇਣੀ ਵੀਰੇ।
ਪੱਚੀ ਕਿੱਲੋ।
ਹਾਂ ਵੀਰੇ,
ਠੀਕ ਆ, ਖੋਲੀ ਕਰਾਂ। ਇਹ ਦੇਖ ਲਓ ਮਿੱਤਰੋ, ਜਿਹੜੀ ਹੈਗੀ ਹੈ ਨਾ ਹੁਣ ਪੂਛ ਚੱਕ ਗਈ ਇਹ। ਇਹ ਤਾਂ ਐਂ ਸਮਝ ਲਓ ਵੀ ਤੁਸੀਂ ਤਾਜ਼ੀ ਸੂਈ ਲੈਤੀ ਹੈ, ਬੱਚਾ ਦਿੰਦੀ ਹੈ ਕਿ ਬੱਚੀ ਦਿੰਦੀ ਹੈ, ਉਹ ਤੁਹਾਡੇ ਸਾਹਮਣੇ ਆ ਜਾਊਗੀ।
ਤੋਰ ਦੇ ਮਗਰ, ਤੋਰ ਦੇ ਪੁੱਤੇ।
ਇਹ ਲੈ ਚੱਲ ਕਰਾਂ। ਲੈ ਵੀ ਹੁਣ ਆਹ ਦੇਖੋ, ਇਹ ਇਹਦਾ ਕੱਦ ਕਾਠ ਦੇਖ ਲਓ ਮਿੱਤਰੋ, ਆ ਬਹੁਤ ਵੱਡੇ ਕੱਦ ਕਾਠ ਦੀ ਤਾਜੀ ਸੂਣ ਵਾਲੀ ਵਹਿੜ ਆ ਗਈ ਇਹ।
ਆ ਲਓ ਜੀ।
ਤੇ ਮੈਨੂੰ ਐਂ ਦੱਸ ਦੇ ਗੁਰਮੀਤ, ਇਹਦਾ ਰੇਟ ਕੀ ਰਹੂਗਾ ਫਿਰ?
ਰੇਟ ਬਾਈ ਜੀ ਇਹਦਾ ਲੈਣ ਦੇਣੀ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਰੁਪਏ ਲੈਣਾ ਵੀਰੇ।
ਕਿੰਨਾ? ਅੱਛਾ,
ਹਾਂ ਵੀਰੇ, ਸੌ ਕਿਲੋਮੀਟਰ ਟਰਾਂਸਪੋਰਟ ਫਰੀ ਹੈ, ਪਚਾਸੀ ਹਜ਼ਾਰ ਦੇ ਵੀਰੇ ਹਾਂ ਨਾ ਚ ਹੀ ਦੇਣੀ ਹੈ ਵੈੜ ਆਪਾਂ।
ਹਾਂ ਠੀਕ ਹੈ, ਲੈ ਜਾ ਲੈ ਚੱਲ।
ਹਾਂ ਵੀਰੇ,
ਇਹ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਬਾਹਲੇ ਵੱਡੇ ਕੱਦ ਕਾਠ ਵਾਲੀ ਆਹ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਹੀ ਮਿਲੂਗੀ।
ਬਾਹਰੋਂ ਇੱਕ ਦਸ ਦੀ ਵੀ ਨਹੀਂ ਮਿਲਦੀ ਰਮਣ, ਇੱਕ ਦਸ ਦੀ ਵੀ ਨਹੀਂ ਦਿੰਦਾ ਅਗਲਾ।
ਹੈਂ, ਇਹ ਚ ਤੂੰ ਮੈਨੂੰ ਐਂ ਦੱਸ ਦੇ ਵੀ ਲਿਆਂਦੀ ਕਿੰਨੇ ਦੀ, ਕਿੰਨੇ ਕਮਾਈ ਜਾਂਦਾ, ਮੈਂ ਪੁੱਛ ਤਾਂ ਲਿਆ।
ਇਹਦੇ ਚੋਂ ਇਹਦੇ ਚੋਂ ਇਹ ਚੋਂ ਰਮਣ ਵੀਰੇ ਆਪਾਂ ਪੰਜ ਹਜ਼ਾਰ ਕਮਾਉਣਾ ਹੈ, ਕਿਰਾਏ ਭਾੜੇ ਕੱਢ ਕੇ ਸਾਰਾ ਕੁਝ ਪੰਜ ਹਜ਼ਾਰ ਕਮਾਉਣਾ।
ਉਰੇ ਆ ਜਾ। ਅੱਛਾ, ਪੰਜ ਹਜ਼ਾਰ, ਠੀਕ ਹੈ।
ਹਾਂ, ਇਹ ਆਪਾਂ ਨੂੰ ਆਈ ਹੈ ਤਿੰਨ ਘੱਟ ਅੱਸੀ ਦੀ।
ਅੱਛਾ, ਹਾਂ ਠੀਕ ਹੈ।
ਹਾਂ, ਤਿੰਨ ਕਿਰਾਇਆ ਪੈ ਜਾਣਾ, ਪੰਜ ਬਚਾ ਲੈਣਾ, ਤੇ ਕੋਈ ਯਾਰ ਆਊ ਹਜ਼ਾਰ ਛੋਟ ਵੀ ਕਰ ਦਿਆਂਗੇ, ਚਾਰ ਕਮਾ ਲਾਂਗੇ, ਕੋਈ ਗੱਲ ਨਹੀਂ।
ਆਏ ਅੱਛਾ, ਨੰਬਰ ਬੋਲਨੀ ਤੇਰਾ।
ਨੜਿਨਵੇਂ ਨੌ ਸੌ ਪੰਦਰਾਂ ਪੈਂਹਠ ਸੱਤ ਸੌ ਅਠਾਈ ਵੀਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੁਰਮੀਤ ਬਾਈ ਤੇਰਾ, ਹੈ ਜਿਹੜਾ ਮੌਕਾ ਦਿੰਦਾ ਹਨਾ ਪਸ਼ੂ ਦਿਖਾਉਣ ਦਾ।
ਬਹੁਤ ਬਹੁਤ ਸ਼ੁਕਰੀਆ।
ਤੇ ਲੋ ਵੀ ਮਿੱਤਰੋ, ਇਹ ਬਾਈ ਗੁਰਮੀਤ ਸੀ। ਗੁਰਮੀਤ ਦਾ ਕੰਮ ਹੈਗਾ ਵਪਾਰ ਦਾ। ਇੱਥੇ ਆਓ, ਇੱਥੇ ਆ ਕੇ ਦੋ ਡੰਗ ਦੀ ਆਦੀ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਕੋਈ ਵੀ ਜਿਹੜਾ ਜਾਨਵਰ ਤੁਸੀਂ ਲੈ ਸਕਦੇ ਹੋ।
ਬਿਲਕੁਲ ਵੀਰੇ, ਤਸੱਲੀ ਕਰਕੇ ਜਾਓ।
ਆਪਣਾ ਕੰਮ ਤੁਹਾਨੂੰ ਕੱਲਾ ਵੀਡੀਓ ਦਿਖਾਉਣਾ, ਪਸ਼ੂ ਦਿਖਾਉਣਾ ਤੇ ਤਸੱਲੀ ਕਰਨੀ ਜਿਹੜੀ ਹੈਗੀ ਉਹ ਤੁਹਾਡਾ ਹੱਕ ਬਣ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ ਜੀ।
ਤੇ ਜੇ ਗੱਲਾਂ ਚੰਗੀਆਂ ਲੱਗੀਆਂ ਕਮੈਂਟ ਕਰਕੇ ਦੱਸਿਓ ਜਰੂਰ।
ਮੈਂ ਤਾਂ ਵੀਰਾਂ ਰਮਣ ਵੀਰੇ ਇੱਕ ਗੱਲ ਮੈਸੇਜ ਇਹ ਦੇਣਾ ਚਾਹੂੰਗਾ, ਜਿਹੜਾ ਵੀ ਭਰਾ ਆਪਣਾ ਪਰਚੇਜ ਕਰਦਾ ਪਸ਼ੂ, ਪਹਿਲੀ ਗੱਲ ਤਾਂ ਆ ਕੇ ਮੈਂ ਕਹਿੰਦਾ ਵਿਜ਼ਿਟ ਕਰੋ ਤੇ ਬੰਦਾ ਵੇਖ ਪਰਖ ਕੇ ਲੈ ਕੇ ਜਾਓ, ਮੇਨ ਗੱਲ ਵੀਰੇ ਇਹੀ ਹੈ।
ਧੰਨਵਾਦ। ਹਾਂ ਠੀਕ ਹੈ, ਸਹੀ ਗੱਲ,
ਤੇ ਫੇਰ ਵੀ ਕਿਸੇ ਬਾਈ ਕੋਲ ਟਾਈਮ ਹੈ ਨਹੀਂ, ਆਪਣੀ ਗੱਡੀ ਜਾਊਗੀ, ਆਪਣੀਆਂ ਗਾਵਾਂ ਜਾਣਗੀਆਂ, ਜੇ ਕੋਈ ਦਿੱਕਤ ਲੱਗੇ ਤੇ ਉਸੇ ਟਾਈਮ ਆਪਣੀ ਪੇਮੈਂਟ ਪੁੱਠੀ ਪਵਾਵੇ ਤੇ ਗਾਵਾਂ ਸਾਡੀਆਂ ਵਾਪਸ ਭੇਜੇ।
ਠੀਕ ਹੈ,
ਇਹ ਵੀ ਅਸੀਂ ਪੱਕੀ ਗੱਲ ਕਰਦੇ ਹਾਂ, ਕੱਚੀ ਨਹੀਂ।
ਸਹੀ ਗੱਲ ਹੈ।
ਜਿਵੇਂ ਸਾਡੇ ਇੱਥੋਂ ਕੋਈ ਗਾਂ ਵਿਕੂਗੀ, ਆਨਲਾਈਨ ਪੇਮੈਂਟ ਅਗਲਾ ਕਰ ਦਿੰਦਾ ਆਪਾਂ ਨੂੰ ਵੀਰੇ, ਗੱਡੀ ਆਪਣੀ ਜਾਂਦੀ ਹੈ, ਬੰਦਾ ਆਪਦੀ ਗਾਂ ਪਾਸ ਕਰੇ, ਚੈੱਕ ਕਰੇ, ਠੀਕ ਹੈ ਵੀਰੇ, ਤੇ ਉਸ ਟਾਈਮ ਆਪਦੀ ਖਰੀ ਖੋਟੀ ਕਰ ਲਵੇ, ਧਾਰਾਂ ਵੀ ਮਾਰ ਲਵੇ, ਜੇ ਉਹਨੂੰ ਨਹੀਂ ਪਸੰਦ ਉਸੇ ਵੇਲੇ ਸਾਡੀ ਗੱਡੀ ਤੇ ਗਾਂ ਚੜਾਵੇ ਵਾਪਸ ਤੇ ਪੇਮੈਂਟ ਅਸੀਂ ਉਸੇ ਟਾਈਮ ਵਾਪਸ ਕਰ ਦੇਵਾਂਗੇ।
ਹਾਂ ਹਾਂ ਠੀਕ ਹੈ,
ਉਹਦਾ ਇੱਕ ਸਾਈਡ ਦਾ ਕਿਰਾਇਆ ਉਹਨਾਂ ਨੂੰ ਦੇਣਾ ਪਊ, ਇੱਕ ਸਾਈਡ ਦਾ ਅਸੀਂ ਦੇਵਾਂਗੇ।
ਠੀਕ ਹੈ, ਵੈਰੀ ਗੁੱਡ।
ਹਾਂ ਵੀਰੇ, ਹਾਂ ਵੀਰੇ।
ਲੋ ਵੀ ਇਹਦਾ ਜਮਾ ਜਮਾ ਖਰੀ ਖੋਟੀ ਗੱਲ ਆ ਗਈ। ਕਿਵੇਂ ਲੱਗਦਾ ਹੁੰਦਾ ਕੰਮ ਦੱਸਿਓ ਜਰੂਰ ਕਰੋ। ਧੰਨਵਾਦ।